ਪੂਰਾ।
ਮੇਰਾ ਜੀ ਕੁਲਦੀਪ ਸਿੰਘ ਨਾਂ ਆ, ਪਿੰਡ ਮੇਰਾ ਹਰਦੁਰਵਾਲ ਖੁਰਦ ਆ। ਅਸੀਂ ਜੀ ਇਸ ਸਰਪੰਚ ਦੇ ਉੱਤੇ ਨਜਾਇਜ਼ ਕਬਜ਼ੇ ਦੀ ਕੰਪਲੇਨ ਕੀਤੀ ਸੀ ਤੇ ਉਹਦਾ ਇਨਸਾਫ ਮਿਲਿਆ। ਅਸੀਂ ਪੁਲਿਸ ਪ੍ਰਸ਼ਾਸਨ ਦਾ, ਮੀਡੀਆ ਦਾ, ਸਾਰੇ ਅਫਸਰਾਂ ਦਾ ਦਰਜਾ ਬਦਰਜਾ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ।
ਉਹ ਇਹਨਾਂ ਨਜਾਇਜ਼ ਕਬਜ਼ਾ ਕੋ ਗਹਿਣੇ ਪਾਈ ਸੀ ਕਿਸੇ ਨੂੰ, ਹੂੰ ਅਸਟਾਮ ਕਰਕੇ ਦਿੱਤਾ ਸੀ ਗਹਿਣੇ ਦਾ, ਤੇ ਹੈਗੀ ਉਹ ਪੰਚਾਇਤ ਦੀ, ਉਹ ਸਿੱਖਿਆ ਵਿਭਾਗ ਬੋਰਡ ਦੀ। ਉਹਦੇ ਤੇ ਇਹਨੇ ਨਜਾਇਜ਼ ਕਬਜ਼ਾ ਕੀਤਾ ਸੀ। ਅਸੀਂ ਉਦੋਂ ਇਹਦੀ ਇਨਕੁਆਇਰੀ ਸ਼ਿਕਾਇਤ ਕਰਕੇ ਲਿਖਵਾਇਆ, ਉਹ ਪ੍ਰਸ਼ਾਸਨ ਨੇ ਬਹੁਤ ਵਧੀਆ ਕਰਕੇ ਹੱਲ ਤੇ ਇਹਦਾ ਕਬਜ਼ਾ ਛੁਡਵਾ ਦਿੱਤਾ। ਉਹਦੇ ਤੇ ਇਹਦੀ ਐਫ ਆਈ ਆਰ ਹੋ ਗਈ ਆ, ਉਹਦੀ ਕਾਨੂੰਨੀ ਕਾਰਵਾਈ ਅੱਗੇ।
ਪ੍ਰਸ਼ਾਸਨ ਵੱਲੋਂ ਕੀਤੇ ਗਏ ਕੰਮ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹੋ ਤੁਸੀਂ?
ਹਾਂ, ਆਪਾਂ ਪੂਰੀ ਤਰ੍ਹਾਂ ਖੁਸ਼ ਹਾਂ ਵੀ ਜੋ ਹੋ ਗਿਆ ਉਹ ਵਧੀਆ। ਸਰਕਾਰੀ ਸਾਂਝੀ ਜ਼ਮੀਨ ਜਿਹੜੀ ਕਿਸੇ ਦੀ ਵੀ ਹੈ, ਕਿਸੇ ਸਰਕਾਰ ਦੀ ਵੀ ਜ਼ਮੀਨ ਜਾਂ ਪੰਚਾਇਤ ਦੀ ਹੈ, ਇਹਦੇ ਤੇ ਇੱਕ ਬੰਦੇ ਦਾ ਹੱਕ ਨਹੀਂ ਹੁੰਦਾ। ਇਹ ਇਕੱਲਾ ਹੀ ਮਾਲਕ ਬਣ ਕੇ ਬੈਠਾ ਸੀ। ਉਹਦੇ ਤੇ ਅਸੀਂ ਖੁਸ਼ ਹਾਂ ਵੀ ਉਹ ਛੁਡਾਈ ਗਈ ਹੈ।
ਰੌਲਾ ਜੀ, ਅੱਜ ਤੋਂ ਕੋਈ ਨੌਂ ਮਹੀਨੇ ਪਹਿਲਾਂ ਸਾਡੇ ਪਿੰਡ ਹਰਦੋਰਵਾਲ ਕਲਾਂ ਦੇ ਸਰਪੰਚ ਨੇ ਜ਼ਮੀਨ ਸਿੱਖਿਆ ਵਿਕਾਸ ਬੋਰਡ ਦੀ ਦੋ ਕਿੱਲੇ ਕਬਜ਼ਾ ਕੀਤਾ ਸੀ। ਉਹ ਕਬਜ਼ਾ ਕਰਕੇ ਕਿਸੇ ਨੂੰ ਗਹਿਣੇ ਪਾਈ। ਉਹਦੀ ਇਨਕੁਆਇਰੀ ਖੁੱਲੀ। ਸਰਦਾਰ ਵਸਣ ਸਿੰਘ ਹਰਦੋਰਵਾਲ ਕਲਾਂ ਤੇ ਕੁਲਦੀਪ ਸਿੰਘ ਹਰਦੋਰਵਾਲ ਖੁਰਦ ਨੇ ਇੱਕ ਲਿਖਤੀ ਰੂਪ ਵਿੱਚ ਸ਼ਿਕਾਇਤ ਕੀਤੀ ਕਿ ਸਾਡੇ ਪਿੰਡ ਦੀ ਜ਼ਮੀਨ ਜਿਹੜੀ ਆ ਉਹ ਪਿੰਡ ਦੇ ਸਰਪੰਚਾਂ ਨੇ ਹੜੱਪ ਕੀਤੀ ਆ। ਉਹਦੇ ਵਿੱਚ ਜਸਵਿੰਦਰ ਸਿੰਘ ਸਰਪੰਚ ਜਿਹੜਾ ਵਾ, ਇਹਦੀ ਇਨਕੁਆਇਰੀ ਮਾਲ ਵਿਭਾਗ ਤੋਂ, ਸਿੱਖਿਆ ਵਿਕਾਸ ਬੋਰਡ ਤੋਂ ਤੇ ਪੰਚਾਇਤੀ ਵਿਭਾਗ ਵੱਲੋਂ ਹੁੰਦੀ ਹੁੰਦੀ ਮਾਨਯੋਗ ਅਹ, ਆਪਣਾ ਡੀਡੀਪੀਓ ਸਾਹਿਬ, ਏਡੀਸੀ ਡਿਵੈਲਪਮੈਂਟ, ਡੀਸੀ ਸਾਹਿਬ ਤੋਂ ਇਹ ਸਾਰੀ ਇਨਕੁਆਇਰੀ ਹੋ ਕੇ ਤੇ ਇਹ ਦੋਸ਼ੀ ਪਾਇਆ ਗਿਆ। ਦੋਸ਼ੀ ਪਾਉਣ ਤੋਂ ਮਗਰੋਂ ਹੁਣ ਉੱਨੀ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਐਫ ਆਈ ਆਰ ਦੋ ਸੌ ਤਿੰਨ ਪੁਲਿਸ ਡਿਪਾਰਟਮੈਂਟ ਵੱਲੋਂ ਦਰਜ ਕੀਤੀ ਗਈ ਹੈ। ਸਾਨੂੰ ਅੱਜ ਨੌਂ ਮਹੀਨਿਆਂ ਬਾਅਦ ਇਨਸਾਫ ਮਿਲਿਆ। ਅਸੀਂ ਸਾਰੇ ਮਹਿਕਮਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਅੱਗੇ ਵੀ ਕਹਿੰਦੇ ਹਾਂ ਵੀ ਇਹੋ ਜਿਹੇ ਜਿਹੜੇ ਬੰਦੇ ਸਰਕਾਰੀ ਜ਼ਮੀਨਾਂ ਜਾਂ ਕੋਈ ਇਹੋ ਜਿਹਾ ਕਰਮ ਕਰਦੇ ਨੇ, ਇਹਨਾਂ ਤੇ ਇਸੇ ਤਰ੍ਹਾਂ ਹੀ ਕਾਰਵਾਈਆਂ ਹੁੰਦੀਆਂ ਰਹਿਣ। ਔਰ ਇਹ ਵੀ ਪਤਾ ਲੱਗਾ ਵੀ ਇਸ ਬੰਦੇ ਨੇ ਹੋਰ ਵੀ ਕਈ ਡਾਕੂਮੈਂਟ ਜਾਲੀ ਪਿੰਡ 'ਚ ਬਣਾਏ ਕਈਆਂ ਨਾਲ। ਮੇਰੇ ਕੋਲ ਵੀ ਆਏ ਨੇ ਦੋ ਚਾਰ ਬੰਦੇ ਤੇ ਉਹ ਵੀ ਸਬੂਤ ਮਿਲਣਗੇ ਤੇ ਉਹ ਵੀ ਅੱਗੇ ਦਿਆਂਗੇ।
ਇਹ ਅਕਸਰ ਹੀ ਇਹੋ ਕੰਮ ਕਰਦਾ, ਇਹਨੂੰ ਹੋਰ ਕੋਈ ਕੰਮ ਨਹੀਂ, ਹੇਰਾ ਫੇਰੀ ਤੇ ਲੱਗਾ ਸਾਰਾ ਦਿਨ। ਇਸ ਕਰਕੇ ਸਾਨੂੰ ਬੜੀ ਖੁਸ਼ੀ ਆ ਕਿ ਅੱਜ ਸਾਨੂੰ ਇਹ ਇਨਸਾਫ ਮਿਲਿਆ ਵਾ।
ਪ੍ਰਸ਼ਾਸਨ ਵੱਲੋਂ ਕੀਤੀ ਗਈ ਕਾਰਵਾਈ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਜੀ?
ਪੂਰੀ ਤਰ੍ਹਾਂ ਸੰਤੁਸ਼ਟ ਹਾਂ ਜੀ। ਸਾਰੇ ਮਹਿਕਮਿਆਂ ਨੇ ਇਸ ਅ, ਰਕਬੇ ਨੂੰ ਵੇਖਿਆ, ਜਿਸ ਜਿਸ ਤਰ੍ਹਾਂ ਵੇਖਿਆ ਉਹਨਾਂ ਨੇ ਉਸੇ ਉਸੇ ਤਰ੍ਹਾਂ ਹੀ ਲਿਖਿਆ ਔਰ ਬਿਲਕੁਲ ਸਹੀ ਇਨਸਾਫ ਕੀਤਾ, ਇਹਨੂੰ ਦੋਸ਼ੀ ਜਿਹੜਾ ਸਹੀ ਠਹਿਰਾਇਆ।
ਕਹਿਣ ਦਾ ਮਤਲਬ ਜਿਹੜਾ ਨਜਾਇਜ਼ ਪ- ਕਬਜ਼ਾ ਜਿਹੜਾ ਜ਼ਮੀਨ ਤੇ ਕੀਤਾ ਉਹ ਪਿੰਡ ਨੂੰ ਮਿਲਿਆ ਜੀ?
ਹਾਂ, ਉਹ ਹੁਣ ਅ, ਜਿਹੜਾ ਵਾ ਸਾਨੂੰ ਪੂਰਾ ਇਨਸਾਫ ਮਿਲਿਆ ਵੀ ਜਿਹੜਾ ਇਹਨੇ ਆਪ ਕਬਜ਼ਾ ਕਰਕੇ ਤੇ ਜ਼ਮੀਨ ਸਰਕਾਰੀ ਗਹਿਣੇ ਪਾਤੀ, ਉਹਦੀ ਐਫ ਆਈ ਆਰ ਦਰਜ ਹੋ ਗਈ ਤੇ ਸਾਨੂੰ ਇਸ ਚੀਜ਼ ਦਾ ਇਨਸਾਫ ਮਿਲਿਆ।